ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਮਨ ਦੇ ਅੰਦਰ ਇੱਕ ਇਹੋ ਜਿਹਾ ਅੱਗ ਦਾ ਚੰਗਾਰਾ ਹੁੰਦਾ ਹੈ ਜਿਸ ਦਾ ਨਾਮ ਹੈ ਤ੍ਰਿਸ਼ਨਾ। ਕੁਝ ਪਾਉਣ ਦੀ ਭੁੱਖ ਅਤੇ ਹੋਰ ਚਾਹਤ, ਹੋਰ ਲਾਲਸਾ, ਤੇ ਇਹ ਤ੍ਰਿਸ਼ਨਾ ਕਦੀ ਨਹੀਂ ਮੁੱਕਦੀ। ਅੱਜ ਅਸੀਂ ਗੱਲ ਕਰਾਂਗੇ ਇਨਸਾਨ ਦੀ ਜ਼ਿੰਦਗੀ 'ਚ ਤ੍ਰਿਸ਼ਨਾ ਕਿਵੇਂ ਜਨਮ ਲੈਂਦੀ ਹੈ ਅਤੇ ਕਿਵੇਂ ਵੱਧਦੀ ਹੈ ਅਤੇ ਕਿਵੇਂ ਸਾਡੇ ਸੁੱਖ ਸ਼ਾਂਤੀ ਨੂੰ ਖਾ ਜਾਂਦੀ ਹੈ। ਤ੍ਰਿਸ਼ਨਾ ਉਹ ਚੀਜ਼ ਹੈ, ਮਤਲਬ ਉਹ ਚਾਹ ਜੋ ਅਸਲ ਲੋੜ ਨਹੀਂ ਹੁੰਦੀ, ਪਰ ਮਨ ਦੀ ਭੁੱਖ ਬਣ ਜਾਂਦੀ ਹੈ। ਇਨਸਾਨ ਸੋਚਦਾ ਹੈ, ਜੇ ਮੈਂ ਇਹ ਲੈ ਲਵਾਂ ਤਾਂ ਖੁਸ਼ ਹੋ ਜਾਵਾਂਗਾ, ਪਰ ਜਿਵੇਂ ਹੀ ਮਿਲ ਜਾਂਦਾ ਹੈ, ਉਹ ਕਹਿੰਦਾ ਹੈ ਮਨ ਹੋਰ ਚਾਹੀਦਾ ਹੈ। ਇਹੀ ਤ੍ਰਿਸ਼ਨਾ ਦਾ ਜਾਲ ਹੈ। ਜਿੰਨਾ ਪਿੱਛੇ ਭੱਜੋ, ਉਹ ਹੋਰ ਦੌੜਦੀ ਹੈ। ਤ੍ਰਿਸ਼ਨਾ ਉਦੋਂ ਪੈਦਾ ਹੁੰਦੀ ਹੈ ਜਦੋਂ ਅਸੀਂ ਆਪਣੀ ਤੁਲਨਾ ਲੋਕਾਂ ਨਾਲ ਕਰਦੇ ਹਾਂ, ਤਾਂ ਫਿਰ ਸਾਡਾ ਮਨ ਖਾਲੀਪਨ ਮਹਿਸੂਸ ਕਰਦਾ ਹੈ। ਇਨਸਾਨ ਦਾ ਮਨ ਇੱਕ ਸਮੁੰਦਰ ਵਰਗਾ ਹੈ, ਜਿੰਨਾ ਮਰਜ਼ੀ ਪਾਣੀ ਪਾ ਦਿਓ, ਕਦੀ ਭਰਦਾ ਹੀ ਨਹੀਂ। ਤ੍ਰਿਸ਼ਨਾ ਕੋਈ ਚਾਅ ਨਹੀਂ, ਇਹ ਚਾਅ ਦਾ ਜੰਮਿਆ ਹੋਇਆ ਇੱਕ ਦੁੱਖ ਹੈ। ਤ੍ਰਿਸ਼ਨਾ ਇੱਕ ਐਸਾ ਰੋਗ ਹੈ ਜੋ ਮਨ ਵਿੱਚ ਬੇਚੈਨੀ ਪੈਦਾ ਕਰ ਦਿੰਦੀ ਹੈ, ਸੁੱਖ ਨੂੰ ਨਸ਼ਾ ਕਰ ਦਿੰਦੀ ਹੈ ਅਤੇ ਰਿਸ਼ਤੇ ਵੀ ਖਰਾਬ ਕਰ ਦਿੰਦੀ ਹੈ, ਤੇ ਇਨਸਾਨ ਕਦੇ ਸੰਤੁਸ਼ਟ ਨਹੀਂ ਹੋਣ ਦਿੰਦਾ। ਜਿਸ ਦੇ ਕੋਲ ਦਸ ਲੱਖ ਹੁੰਦੇ ਹਨ, ਉਹ ਵੀਹ ਲੱਖ ਚਾਹੁੰਦਾ ਹੈ। ਜਿਸ ਦੇ ਕੋਲ ਵੀਹ ਲੱਖ ਹੁੰਦੇ ਹਨ, ਉਹ ਪੰਜਾਹ ਲੱਖ ਚਾਹੁੰਦਾ ਹੈ। ਇਨਸਾਨ ਭਾਵੇਂ ਕਿੰਨਾ ਵੀ ਕਮਾ ਲਵੇ, ਮਨ ਕਹਿੰਦਾ ਹੈ ਬਸ ਹੋਰ, ਹੋਰ, ਹੋਰ। Gurbani ਵਿੱਚ ਵੀ ਗੁਰੂ ਸਾਹਿਬ ਦੱਸਦੇ ਹਨ, ਤ੍ਰਿਸ਼ਨਾ ਅਗਨ ਜਲੇ ਸਭ ਕੋਏ, ਭਾਵ ਤ੍ਰਿਸ਼ਨਾ ਦੀ ਅੱਗ ਵਿੱਚ ਸਾਰਾ ਜਗਤ ਸੜ ਰਿਹਾ ਹੈ। ਤ੍ਰਿਸ਼ਨਾ ਮਨ ਦੀ ਉਹ ਅੱਗ ਹੈ ਜੋ ਇਨਸਾਨ ਨੂੰ ਅੰਦਰੋਂ ਖਾ ਜਾਂਦੀ ਹੈ। Gurbani ਵਿੱਚ ਗੁਰੂ ਸਾਹਿਬ ਕਹਿੰਦੇ ਹਨ, ਜੇਕਰ ਤ੍ਰਿਸ਼ਨਾ ਨੂੰ ਕਾਬੂ ਨਾ ਕੀਤਾ ਜਾਵੇ ਤਾਂ ਇਨਸਾਨ ਸਾਰੀ ਉਮਰ ਦੌੜਦਾ ਹੀ ਰਹਿੰਦਾ ਹੈ, ਪਰ ਮੰਜ਼ਿਲ ਨਹੀਂ ਮਿਲਦੀ। ਤ੍ਰਿਸ਼ਨਾ ਨੂੰ ਤਲਵਾਰ ਨਾਲ ਨਹੀਂ, ਸਮਝ ਨਾਲ ਕੱਟਿਆ ਜਾਂਦਾ ਹੈ। ਤ੍ਰਿਸ਼ਨਾ ਇੱਕ ਇਹੋ ਜਿਹਾ ਰੋਗ ਹੈ ਜਿਸ ਨਾਲ ਮਨ ਵਿੱਚ ਚਿੰਤਾ, ਨੀਂਦ ਖਰਾਬ ਹੋਣਾ, ਰਿਸ਼ਤੇ ਖਰਾਬ ਹੋਣਾ, ਸਬਰ ਖਤਮ ਹੋਣਾ ਅਤੇ ਸਭ ਤੋਂ ਵੱਡਾ ਰੋਗ, ਸੁੱਖ ਨਹੀਂ ਜੀ ਸਕਦਾ ਇਨਸਾਨ। ਜਿੱਥੇ ਤ੍ਰਿਸ਼ਨਾ ਮਨ ਨੂੰ ਦੌੜਾਉਂਦੀ ਹੈ, ਉੱਥੇ ਸ਼ਾਂਤੀ ਮਨ ਨੂੰ ਰੋਕਦੀ ਹੈ ਅਤੇ ਰਾਹ ਦਿਖਾਉਂਦੀ ਹੈ। ਆਓ ਹੁਣ ਜਾਣੀਏ ਇਸ ਦੇ ਬਚਣ ਦੇ ਉਪਾਅ Gurbani ਵਿੱਚੋਂ। ਸਭ ਤੋਂ ਪਹਿਲਾ ਹੈ ਸੰਤੋਖ, ਜੋ ਤੁਹਾਡੇ ਕੋਲ ਹੈ ਉਸ ਦਾ ਸ਼ੁਕਰ ਕਰੋ। ਦੂਸਰਾ ਹੈ ਸਿਮਰਨ ਕਰਨਾ। ਸਿਮਰਨ ਕਰਨ ਨਾਲ ਮਨ ਠਹਿਰਦਾ ਹੈ ਅਤੇ ਮਨ ਨੂੰ ਸ਼ਾਂਤੀ ਆਉਂਦੀ ਹੈ। ਤੀਸਰਾ ਹੈ ਕਮਾ ਕੇ ਖਾਣਾ। ਇਸ ਨਾਲ ਵੀ ਇਨਸਾਨ ਦਾ ਮਨ ਸਹੀ ਰਾਹ ਉੱਤੇ ਪੈ ਜਾਂਦਾ ਹੈ ਅਤੇ ਇਨਸਾਨ ਮਿਹਨਤੀ ਬਣ ਜਾਂਦਾ ਹੈ। ਚੌਥਾ ਹੈ ਦਾਨ ਪੁੰਨ ਕਰਨਾ।
ਦਾਨ ਪੁੰਨ ਕਰਨ ਨਾਲ ਤ੍ਰਿਸ਼ਨਾ ਨੂੰ ਬਹੁਤ ਫਰਕ ਪੈਂਦਾ ਹੈ, ਜਿਸ ਨਾਲ ਮਨ ਦੇ ਅੰਦਰ ਸੰਤੋਖ ਆ ਜਾਂਦਾ ਹੈ ਤੇ ਤ੍ਰਿਸ਼ਨਾ ਮਰ ਜਾਂਦੀ ਹੈ। ਅਤੇ Gurbani ਸਾਨੂੰ ਸਿਖਾਉਂਦੀ ਹੈ, ਤ੍ਰਿਸ਼ਨਾ ਨੂੰ ਕਾਬੂ ਕਰਨਾ ਹੈ, ਖਤਮ ਕਰਨਾ ਨਹੀਂ। ਬਸ ਇੱਕ ਗੱਲ ਯਾਦ ਰੱਖੋ, ਜੋ ਮਿਲਿਆ ਹੈ ਉਹੀ ਸਭ ਤੋਂ ਵੱਡਾ ਤੋਹਫ਼ਾ ਹੈ। ਸੰਤੋਖ ਵਿੱਚ ਸੁੱਖ ਹੈ ਤੇ ਤ੍ਰਿਸ਼ਨਾ ਵਿੱਚ ਅੱਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।